ਫਗਵਾੜਾ ਦੇ ਵਿੱਚ ਲੁਟੇਰਿਆਂ ਦੇ ਹੌਂਸਲੇ ਇਸ ਵੇਲੇ ਬੁਲੰਦ ਹੋ ਚੁੱਕੇ ਨੇ। ਲੁਟੇਰੇ ਦਿਨ ਦਿਹਾੜੇ ਲੋਕਾਂ ਦੀਆਂ ਦੁਕਾਨਾਂ ਦੇ ਵਿੱਚ ਵੜ ਕੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ ਤੇ ਤਾਜ਼ਾ ਮਾਮਲਾ ਨੀਟਾ ਚਿਕਨ ਦੇ ਬਿਲਕੁਲ ਹੀ ਸਾਹਮਣੇ ਬੇਦੀ ਮੈਡੀਕਲ ਸਟੋਰ ਦਾ ਹੈ, ਜਿੱਥੇ ਦਿਨ ਦਿਹਾੜੇ ਐਕਟਿਵਾ ਸਵਾਰ ਦੋ ਲੁਟੇਰੇ, ਜਿਨ੍ਹਾਂ ਕੋਲ ਦਾਤ ਫੜੇ ਹੋਏ ਸਨ, ਦੁਕਾਨਦਾਰ ਨੂੰ ਧਮਕਾ ਕੇ ਹਜ਼ਾਰਾਂ ਰੁਪਏ ਦੀ ਨਕਦੀ ਲੁੱਟ ਕੇ ਇੱਥੋਂ ਫਰਾਰ ਹੋ ਗਏ ਨੇ। ਜਾਣਕਾਰੀ ਦਿੰਦਿਆਂ ਮੈਡੀਕਲ ਸਟੋਰ ਦੇ ਮਾਲਕ, ਜਿਸ ਦਾ ਇਹ ਕਹਿਣਾ ਹੈ ਕਿ ਉਹ ਕਰੀਬ ਸ਼ਾਮ ਚਾਰ ਕੁ ਵਜੇ ਦੁਕਾਨ ਤੇ ਬੈਠਾ ਖਾਣਾ ਖਾ ਰਿਹਾ ਸੀ। ਬਿਨਾਂ ਨੰਬਰ ਤੋਂ ਗ੍ਰੇ ਰੰਗ ਦੀ ਐਕਟਿਵਾ ਤੇ ਦੋ ਨੌਜਵਾਨ ਆਉਂਦੇ ਨੇ ਤੇ ਸਕੂਟਰੀ ਤੋਂ ਉਤਰ ਕੇ ਸਿੱਧੇ ਦੁਕਾਨ ਦੇ ਅੰਦਰ ਆ ਜਾਂਦੇ ਨੇ, ਜਿਨ੍ਹਾਂ ਦੇ ਕੋਲ ਨੌਂ ਫੁੱਟੇ ਦਾਤ ਫੜੇ ਹੋਏ ਸਨ, ਜਿਨ੍ਹਾਂ ਨੇ ਆਉਂਦਿਆਂ ਹੀ ਉਸ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੁਕਾਨ ਮਾਲਕ ਦੇ ਵੱਲੋਂ ਕੁਰਸੀ ਅੱਗੇ ਕਰਕੇ ਆਪਣੀ ਜਾਨ ਬਚਾਈ ਗਈ ਹੈ ਤੇ ਉਹਨਾਂ ਦੱਸਿਆ ਕਿ ਲੁਟੇਰੇ ਉਹਨਾਂ ਨੂੰ ਡਰਾਉਂਦੇ ਧਮਕਾਉਂਦੇ ਹੋਏ ਗੱਲੇ ਦੇ ਵਿੱਚ ਪਈ ਚੌਦਾਂ ਤੋਂ ਪੰਦਰਾਂ ਹਜ਼ਾਰ ਦੀ ਨਕਦੀ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਜ਼ਿਕਰਯੋਗ ਹੈ ਕਿ ਅਜਿਹਾ ਮਾਮਲਾ ਕੁਝ ਦਿਨਾਂ ਪਹਿਲਾਂ ਜੀਟੀ ਰੋਡ ਤੇ ਟਾਇਰਾਂ ਦੀ ਦੁਕਾਨ ਤੋਂ ਵੀ ਸਾਹਮਣੇ ਆਇਆ ਸੀ ਤੇ ਇਸੇ ਤਰ੍ਹਾਂ ਲੁਟੇਰੇ ਦੁਕਾਨ ਮਾਲਕ ਨੂੰ ਦਾਤ ਵਿਖਾ ਕੇ ਨਕਦੀ ਲੁੱਟ ਕੇ ਫਰਾਰ ਹੋ ਗਏ ਸਨ। ਆਏ ਦਿਨ ਅਜਿਹੀਆਂ ਵਾਰਦਾਤਾਂ ਦੇ ਕਾਰਨ ਸ਼ਹਿਰ ਵਾਸੀਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਦਾ ਜਾ ਰਿਹਾ ਹੈ। ਮਾਮਲੇ ਸੰਬੰਧੀ ਉਹਨਾਂ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਅਭਿਸ਼ੇਕ ਬੇਦੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਦੁਕਾਨ ਦੇ ਸ਼ੋਪ 'ਤੇ ਖੜ੍ਹੇ ਆ ਬਾਹਰ ਆਪਣੇ?
ਮਾਮਲਾ ਇਹ ਜੀ, ਅਸੀਂ ਖਾਣਾ ਖਾ ਰਹੇ ਸੀਗੇ ਅਤੇ ਉਸ ਦੌਰਾਨ ਦੋ ਲੜਕੇ ਆਏ ਅਤੇ ਅਸੀਂ ਪੁੱਛਿਆ ਕਿ ਕੀ, ਹਾਂਜੀ ਦੱਸੋ ਜੀ। ਉਹਨਾਂ ਨੇ ਨੌ ਨੌ ਫੁੱਟੇ ਦਾਤ ਸੀਗੇ ਉਹਨਾਂ ਕੋਲ, ਠੀਕ ਹੈ, ਅਤੇ ਉਹ ਆ ਕੇ ਉਹ ਸਿੱਧੇ ਹੀ ਸਾਡੇ 'ਤੇ ਮਾਰਨ ਲੱਗ ਪਏ ਕਿ ਤੁਹਾਡੇ ਕੋਲ ਜੋ ਪੈਸੇ ਹੈਗੇ ਸਭ ਕੁਝ ਕੱਢ ਕੇ ਇੱਥੇ ਰੱਖ ਦਿਓ।
ਕਿੰਨੀ ਪੇਮੈਂਟ ਸੀ ਸਰ?
ਪੇਮੈਂਟ ਸੀਗੀ ਚੌਦਾਂ ਪੰਦਰਾਂ ਹਜ਼ਾਰ ਰੁਪਇਆ ਸੀਗਾ।
ਅਤੇ ਕਿੰਨੇ ਕੁ ਵਜੇ ਹਾਦਸਾ ਹੋਇਆ ਸਰ?
ਇਹ ਹਾਦਸਾ ਹੋਇਆ ਕੋਈ ਕਰੀਬ ਚਾਰ ਸਵਾ ਚਾਰ ਦੇ ਵਿੱਚ।
ਕਿਸ ਚੀਜ਼ ਦੇ ਉੱਪਰ ਆਏ ਸੀ ਸਰ ਉਹ?
ਐਕਟਿਵਾ ਦੇ ਉੱਪਰ ਆਏ ਸੀਗੇ, ਗ੍ਰੇ ਰੰਗ ਦੀ ਐਕਟਿਵਾ ਸੀਗੀ, ਠੀਕ ਹੈ ਜੀ।
ਕੋਈ ਨੰਬਰ?
ਨੰਬਰ ਉਹਨਾਂ ਨੇ ਬਲੈਕ ਕੀਤਾ ਹੋਇਆ, ਕੁਛ ਨਹੀਂ, ਅਤੇ ਉਹ ਉੜ ਕੇ ਉਹ ਸਿੱਧੇ ਹੀ ਚਲੇ ਗਏ, ਜਲੰਧਰ ਵੱਲ ਨੂੰ ਗਏ।
ਕੋਈ ਸੀ ਸੀ ਟੀ ਕੈਮਰੇ 'ਚ ਆਏ ਹੋਣ? ਅਤੇ ਤੁਹਾਡੇ ਕੋਲ ਸਿੱਧੇ ਅੰਦਰ ਆ ਗਏ?
ਹਾਂ, ਸਿੱਧੇ ਹੀ ਅੰਦਰ ਆ ਗਏ।
ਅਤੇ ਮਾਰ ਤੋੜ ਕੀ ਤੋੜ ਭੰਨ ਕੀਤੀ?
ਇਹ ਕੁਰਸੀ, ਹਾਂਜੀ ਹਾਂਜੀ, ਉਹ ਸਾਡੇ 'ਤੇ ਮ- ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਉੱਪਰ ਅਸੀਂ ਅੱਗੇ ਕੁਰਸੀ ਕਰ ਲਈ, ਕੁਰਸੀ ਸਾਰੀ ਤੋੜਤੀ ਉਹਨਾਂ ਨੇ।
ਅਤੇ ਗੱਲੇ 'ਚੋਂ ਪੇਮੈਂਟ ਵੀ ਲੈ ਗਏ?
ਹਾਂਜੀ, ਪੇਮੈਂਟ ਵੀ ਲੈ ਗਏ।
ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂ ਹਾਂਜੀ ਹਾਂਜੀ, ਸਭ ਕੁਛ ਮੌਕੇ ਬਿਲਕੁਲ ਆਈ ਸੀ, ਪੁਲਿਸ ਨੇ ਪੂਰਾ ਸਾਥ ਦਿੱਤਾ ਸਾਡਾ।
ਪੁਲਿਸ ਆਈ ਸੀ ਮੌਕੇ 'ਤੇ ਸਰ? ਅਤੇ ਜਿੱਦਾਂ ਸਰ ਸ਼ਹਿਰ ਦੇ ਵਿੱਚ ਬੜੀਆਂ ਵਾਰਦਾਤਾਂ ਹੋ ਰਹੀਆਂ ਵਾ, ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਕੋਲ, ਕੀ ਮੰਗ ਰੱਖਦੇ ਆਪਾਂ?
ਇਹ ਜੀ ਹੁਣ ਸਭ ਦੇ ਨਾਲ ਹੀ ਆ, ਇਹ ਪੁਲਿਸ ਨੇ ਜਦ ਸਾਥ ਦੇ ਰਹੀ ਹੈ, ਹੁਣ ਪੁਲਿਸ ਦੇ ਵੀ ਹੁਣ ਨੌ ਨੌ ਫੁੱਟੇ ਦ- ਡਾਂਗ ਉਹਨਾਂ ਕੋਲ ਵੀ ਵਿਚਾਰੇ ਕੀ ਕਰਨਗੇ।
ਤੁਸੀਂ ਕੋਈ ਪੈਰਵਾਈ ਕੀਤੀ ਪਿੱਛੇ ਜਾ ਕੇ?
ਹਾਂਜੀ, ਪਿੱਛੇ ਜਾ ਕੇ ਆਏ ਆ, ਉਹ- ਉਹਨਾਂ ਨੇ ਡਾਂਗ ਸੀਗੀਆਂ, ਉਹਨਾਂ ਪਿੰਡਾਂ ਪਿੰਡਾਂ ਵਿੱਚ ਨਿਕਲ ਕੇ ਉਹ ਨੱਠ ਗਏ।
ਅਤੇ ਕਿੰਨੇ ਕੁ ਵਜੇ ਦਾ ਸਮਾਂ ਸੀ?
ਇਹ ਸਵਾ ਚਾਰ ਵਜੇ ਅਸੀਂ ਉਹਨਾਂ ਦੇ ਮਗਰ ਲੱਗੇ, ਹੁਣ ਅਸੀਂ ਪੰਜ ਵਜੇ ਆਏ।